ਇਹ ਕੋਈ ਮੁੱਦਾ ਨਹੀਂ ਧਿਆਨ ਵਿੱਚ ਆਇਆ ਸੀਗਾ ਬਟ ਮੈਂ ਸਭ ਤੋਂ ਪਹਿਲਾਂ ਇਹ ਦੱਸਣਾ ਚਾਹਾਂਗਾ ਕਿ ਇਹ ਜੋ ਵੀ ਹੈ ਬੋਲੀ ਵਾਲਾ ਸਿਸਟਮ ਹੈ ਟੋਟਲੀ ਇਲਲੀਗਲ ਹੈ ਇਸ ਨੂੰ ਕੋਈ ਵੀ ਪ੍ਰਸ਼ਾਸਨ ਦਾ ਕਾਨੂੰਨ ਮਾਨਤਾ ਨਹੀਂ ਦੇ ਸਕਦਾ ਸਰਬਸੰਮਤੀ ਨਾਲ ਚੋਣ ਹੋਣਾ ਵਿਦਾਊਟ ਐਨੀ ਕਨਸੀਡਰੇਸ਼ਨ ਇੱਕ achhi ਗੱਲ ਹੈ ਜਿਹਦੇ ਬਾਰੇ ਸਰਕਾਰ ਵੀ ਉਹਨਾਂ ਪੰਚਾਇਤਾਂ ਨੂੰ ਨਾਮ ਦਿੰਦੀ ਹੈ ਤੇ ਕਹਿੰਦੀ ਹੈ ਵੀ ਅਸੀਂ ਉੱਥੇ ਡਿਵੈਲਪਮੈਂਟ ਨੂੰ ਕਾਫੀ ਦਮਾਉਂਦੇ ਇਹ ਇੱਕ ਡੈਮੋਕਰੈਟਿਕ ਵੇ ਹੈ ਕਿ ਉਹ ਆਪਣੀ ਸਵੈ ਸੰਮਤੀ ਨਾਲ ਕੋਈ ਆਪਣੇ ਨੁਮਾਇੰਦਾ ਚੁਣੇ ਸਰਪੰਚੀ ਬਟ ਵਿਦਾਊਟ ਐਨੀ ਕੰਸਿਡਰੇਸ਼ਨ ਬਟ ਜਿਹੜੀ ਇਹ ਬੋਲੀ ਲਾ ਕੇ ਦੀ ਗੱਲ ਤੇ ਆਣਾ ਹੀ ਆ ਵੀ ਜਿਹੜੇ ਵੀ ਚਾਹਵਾਨ ਨੂੰ ਦੱਸੋ ਕਿਹੜਾ ਪਿੰਡ ਨੂੰ ਵੱਧ ਦਵੇਗਾ ਇਹ ਕੋਈ ਲੀਗਲ ਤਰੀਕਾ ਨਹੀਂ ਹੈਗਾ ਇਹਦੇ ਲਈ ਮਨੇ ਐਡিসি ਡੀ ਤੇ ਐਸ ਡੀ ਐਮ ਨੂੰ ਅਰਜ਼ੀ ਦਿੱਤੀ ਹੈ ਕਿ ਇਹਦੀ ਪ੍ਰਕਾਲ ਕਰਨ ਤੇ ਜੇ ਉਹਨਾਂ ਵੱਲੋਂ ਇਸ ਤਰ੍ਹਾਂ ਦਾ ਕੋਈ ਕਾਗਜ਼ ਨਹੀਂ ਭਰਿਆ ਜਾਊਗਾ ਤਾਂ ਉਹਦੀ ਕੋਈ ਕੰਪੀਟੀਸ਼ਨ ਨਹੀਂ ਹੋਇਆ ਤਾਂ ਹੁਣ ਸਾਡੇ ਕੋਲ ਐਵਿਡੈਂਸ ਹੈ ਇਦਾਂ ਸੀ 29 ਕੋਲ ਇੱਕ ਐਕਸ਼ਨ ਹੁੰਦਾ ਉਹਦਾ ਉਲਮਾ ਜੇ ਉਹਦੇ ਬਦਲ ਰਿਹਾ ਜੇ ਕੋਈ ਮੁੱਦਾ ਮੇਰੇ ਧਿਆਨ ਵਿੱਚ ਆਇਆ ਸੀਗਾ ਬਟ ਮੈਂ ਸਭ ਤੋਂ ਪਹਿਲਾਂ ਇਹ ਦੱਸਣਾ ਚਾਹਾਂਗਾ ਕਿ ਇਹ ਜੋ ਵੀ ਹੈ ਬੋਲੀ ਵਾਲਾ ਸਿਸਟਮ ਹੈ ਟੋਟਲੀ ਇਲੈਗਲ ਹੈ ਇਸ ਨੂੰ ਕੋਈ ਵੀ ਪ੍ਰਸ਼ਾਸਨ ਦਾ ਕਾਨੂੰਨ ਮਾਨਤਾ ਨਹੀਂ ਦੇ ਸਕਦਾ ਸਰਬਸੰਮਤੀ ਨਾਲ ਚੋਣ ਹੋਣਾ ਵਿਦਆਊਟ ਐਨੀ ਕਨਸੀਡਰੇਸ਼ਨ ਇੱਕ achhi ਗੱਲ ਹੈ ਜਿਹਦੇ ਬਾਰੇ ਸਰਕਾਰ ਵੀ ਉਹਨਾਂ ਪੰਚਾਇਤਾਂ ਨੂੰ ਨਾਮ ਦਿੰਦੀ ਹੈ ਤੇ ਕੈਂਡੀ ਅਬ ਇਸ ਯੂ ਤੇ ਡਿਵੈਲਪਮੈਂਟ ਨੂੰ ਕੌਂਸਲ ਦਮਾ ਇਹ ਇੱਕ ਡੈਮੋਕ੍ਰੈਟਿਕ ਵੇ ਹੈ ਕਿ ਉਹ ਆਪਣੀ ਸਵੈ ਸੰਪਤੀ ਨਾਲ ਕੋਈ ਆਪਣੇ ਦਮੰਦਾ ਚੁਣਨ ਸਰਪੰਚ ਦੀ ਬਟ ਵਿਦਆਊਟ ਐਨੀ ਕੰਸਿਡਰੇਸ਼ਨ ਬਟ ਜੇ ਇਹ ਬੋਲੀ ਲਾ ਕੇ ਦੀ ਗੱਲ ਧਿਆਨ ਆਈ ਜੀ ਜਿਹੜੇ ਵੀ ਚਾਹਵਾਨ ਨੂੰ ਦੱਸੋ ਕਿਹੜਾ ਪਿੰਡ ਨੂੰ ਵੱਧ ਦਵੇਗਾ ਇਹ ਕੋਈ ਲੀਗਲ ਤਰੀਕਾ ਨਹੀਂ ਹੈਗਾ ਇਹਦੇ ਲਈ ਮਨੇ RCD ਤੇ SDM ਨੂੰ ਅਰਜ਼ੀ ਦਿੱਤੀ ਹੈ ਕਿ ਇਹਦੀ ਬਰਤਾਲ ਕਰਨ ਕਿ ਜੇ ਉਹਨਾਂ ਵੱਲੋਂ ਇਸ ਤਰ੍ਹਾਂ ਦਾ ਕੋਈ ਕਾਗਜ਼ ਪੜਿਆ ਜਾਊਗਾ ਤਾਂ ਉਹਦੀ ਕੋਈ ਕੰਪੀਟੀਸ਼ਨ ਨਹੀਂ ਹੋਇਆ ਉਹਦੇ ਬਗੈਰ ਦੇਖੋ ਇਹ ਮੁੱਦਾ ਮੇਰੇ ਧਿਆਨ ਦੇ ਵਿੱਚ ਆਇਆ ਸੀਗਾ ਬਟ ਮੈਂ ਸਭ ਤੋਂ ਪਹਿਲਾਂ ਇਹ ਦੱਸਣਾ ਚਾਹਾਂਗਾ ਕਿ ਇਹ ਜੋ ਵੀ ਹੈ ਬੁਲੀ ਵਾਲਾ ਸਿਸਟਮ ਹੈ ਟੋਟਲੀ ਇਲਲੀਗਲ ਹੈ ਇਸ ਨੂੰ ਕੋਈ ਵੀ ਪ੍ਰਸ਼ਾਸਨ ਦਾ ਕਾਨੂੰਨ ਮਾਨਤਾ ਨਹੀਂ ਦੇ ਸਕਦਾ ਸਰਬਸੰਮਤੀ ਨਾਲ ਚੋਣ ਹੋਣਾ ਵਿਦਆਊਟ ਐਨੀ ਕਨਸੀਡਰੇਸ਼ਨ ਇੱਕ ਅੱਛੀ ਗੱਲ ਹੈ ਜਿਹਦੇ ਬਾਰੇ ਸਰਕਾਰ ਵੀ ਉਹਨਾਂ ਪੰਚਾਇਤਾਂ ਨੂੰ ਨਾਮ ਦਿੰਦੀ ਹੈ ਕਹਿੰਦੀ ਆ ਵੀ ਅਸੀਂ ਉੱਥੇ ਡਵੈਲਪਮੈਂਟ ਨੂੰ ਕੌਂਸਲ ਦਮਾ ਇਹ ਇੱਕ ਡੈਮੋਕ੍ਰੈਟਿਕ ਵੇਅ ਹੈ ਕਿ ਉਹ ਆਪਣੀ ਸਵੈ ਸੰਮਤੀ ਨਾਲ ਕੋਈ ਆਪਣੇ ਦਮੰਦਾ ਚੁਣਨ ਸਰਪੰਚ ਵੀ ਬਟ ਵਿਦਾਊਟ ਐਨੀ ਕੰਸੈਪਰੇਸ਼ਨ ਬਟ ਜਿਹੜੀ ਇਹ ਬੋਲੀ ਲਾ ਕੇ ਦੀ ਗੱਲ ਧਿਆਨ ਆ ਜੀ ਆ ਵੀ ਜਿਹੜੇ ਵੀ ਚਾਹਵਾਨ ਨੂੰ ਦੱਸੋ ਕਿਹੜਾ ਪਿੰਡ ਨੂੰ ਵੱਧ ਦਵੇਗਾ ਇਹ ਕੋਈ ਲੀਗਲ ਤਰੀਕਾ ਨਹੀਂ ਹੈਗਾ ਇਹਦੇ ਲਈ ਮੈਂ ਐਸਡੀਬੀ ਤੇ ਐਸਡੀਐਮ ਨੂੰ ਅਰਜ਼ੀ ਦਿੱਤੀ ਹੈ ਕਿ ਇਹਦੀ ਬਰਤਾਲ ਕਰਨ ਕਿ ਜੇ ਉਹਨਾਂ ਵੱਲੋਂ ਇਸ ਤਰ੍ਹਾਂ ਦਾ ਕੋਈ ਕਾਗਜ਼ ਭਰਿਆ ਜਾਊਗਾ ਤਾਂ ਉਹਦੇ ਕੋਈ ਕੰਪੀਟੀਸ਼ਨ ਨਹੀਂ ਹੋਇਆ ਤਾਂ ਹੁਣ ਸਾਡੇ ਕੋਲ ਐਵਿਡੈਂਸ ਹੈ ਕਿ ਜਦ ਅਸੀਂ ਜੋ ਵੀ ਲਾਅ ਪੁਲ ਤੇ ਐਕਸ਼ਨ ਹੁੰਦਾ ਉਹਦਾ ਉਲਮਾ ਜੀ